ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਇ। ਆਪੇ ਆਪ ਨਿਰੰਜਨ ਸੋਇ। ਜਿਨਿ ਸੇਵਿਆ ਤਿਨਿ ਪਾਇਆ ਮਾਨੁ। ਨਾਨਕ ਗਾਵੀਐ ਗੁਣੀ ਨਿਧਾਨੁ। ਗਾਵੀਐ ਸੁਣੀਐ ਮਨਿ ਰਖੀਐ ਭਾਉ। ਦੁਖ ਭਵ ਸੁਖ ਘਰਿ ਲੈ ਜਾਇ। ਗੁਰਮੁਖਿ ਨਾਦੰ ਗੁਰਮੁਖਿ ਵੇਦੰ ਗੁਰਮੁਖਿ ਰਹਿਆ ਸਮਾਇ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣ ਕਥਨ ਨ ਜਾਈ। ਗੁਰਾ ਏਕੁ ਦੇਹਿ ਬੁਝਾਈ। ਸਭਨਾ ਜੀਆ ਕਾ ਏਕੁ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ। ਨਵਾਂ ਖੰਡਾਂ ਵਿਚ ਜਾਣੀਐ ਨਾਲ ਚਲੇ ਸਭ ਕੋਇ। ਚੰਗਾ ਨਾਉ ਰਖਾਇ ਕੇ ਜਸ ਕੀਰਤਿ ਜਗੁ ਲੇਇ। ਜੇ ਤਿਸ ਨਦਰਿ ਨ ਆਵਈ ਤਾ ਬਾਤ ਨ ਪੁਛੈ ਕੋਇ। ਕੀਟਾ ਅੰਦਰ ਕੀਟ ਕਰੈ ਦੋਸੀ ਦੋਸੁ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੁਣੀਐ ਗੁਰਮੁਖਿ ਨਾਦੰ ਗੁਰਮੁਖਿ ਵੇਦੰ ਗੁਰਮੁਖਿ ਰਹਿਆ ਸਮਾਇ। ਗੁਰੂ ਈਸਰ ਗੁਰੂ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣ ਕਥਨ ਨ ਜਾਈ। ਗੁਰਾ ਏਕੈ ਦੇਹਿ ਬੁਝਾਈ। ਸਭਨਾ ਜੀਆ ਕਾ ਏਕੁ ਦਾਤਾ ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜੇ ਤਿਸ ਪਾਵਾ ਬਿਨੁ ਭਾਣੇ ਕੇ ਨਾਹੀ ਕਰੇ। ਜੇ ਤਿਸ ਸਿਰ ਪਾਈ ਵੇਖਾ ਬਿਨੁ ਕਰਮੈ ਕੇ ਮਿਲੈ ਲੇਇ। ਮਤਿ ਵਿਚ ਰਤਨ ਜਵਾਹਰ ਮਾਣਕ ਜੇ ਇਕ ਗੁਰ ਕੀ ਸੁਖ ਸੁਣੀ। ਗੁਰਾ ਏਕੈ ਦੇਹਿ ਬੁਝਾਈ। ਸਭਨਾ ਜੀਆ ਕਾ ਏਕੁ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ। ਨਵਾਂ ਖੰਡਾਂ ਵਿਚ ਜਾਣੀਐ ਨਾਲ ਚਲੇ ਸਭ ਕੋਇ। ਚੰਗਾ ਨਾਉ ਰਖਾਇ ਕੇ ਜਸ ਕੀਰਤਿ ਜਗੁ ਲੇਇ। ਜੇ ਤਿਸ ਨਦਰਿ ਨ ਆਵਈ ਤਾ ਬਾਤ ਨ ਪੁਛੈ ਕੋਇ। ਕੀਟਾ ਅੰਦਰ ਕੀਟ ਕਰੈ ਦੋਸੀ ਦੋਸੁ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੁਣੀਐ ਸਿੱਧ ਪੀਰ ਸੁਰ ਨਾਥ। ਸੁਣੀਐ ਧਰਤਿ ਧਵਲ ਅਕਾਸ। ਸੁਣੀਐ ਦੀਪ ਲੋਅ ਪਾਤਾਲ। ਸੁਣੀਐ ਪੋਹਿ ਨ ਸਕਈ ਕਾਲ। ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ। ਸੁਣੀਐ ਈਸ਼ਰ ਬਰਮਾ ਇੰਦ। ਸੁਣੀਐ ਮੁਖ ਸਾਲਾਹਣ ਮੰਦ। ਸੁਣੀਐ ਜੋਧ ਜੁਗਤਿ ਤਨ ਭੇਦ। ਸੁਣੀਐ ਸਾਸਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ। ਸੁਣੀਐ ਸੰਤ ਸੰਤੋਖ ਗਿਆਨ। ਸੁਣੀਐ ਅਠਸਠ ਕਾ ਇਸਨਾਨ। ਸੁਣ ਸੁਣ ਸੁਣੀਐ ਪੜਿ ਪੜਿ ਪਾਵੀਐ ਮਾਨ। ਸੁਣੀਐ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ। ਸੁਣੀਐ ਤ੍ਰੈ ਗੁਣਾ ਕੇ ਦਾਸ। ਸੁਣੀਐ ਸੇਖ ਪੀਰ ਪਾਤਸ਼ਾਹ। ਸੁਣੀਐ ਅੰਧੇ ਪਾਵੈ ਰਾਹ। ਸੁਣੀਐ ਹੱਥ ਹੋਵੈ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ। ਸੁਣੀਐ ਦੁਖ ਪਾਪ ਕਾ ਨਾਸ। ਸੁਣੀਐ ਮਨ ਕੀ ਗਤਿ ਕਹੀ ਨ ਜਾਇ। ਜੇ ਕੋ ਕਹੇ ਪਿਛੈ ਪਛਤਾਇ। ਕਾਗਦਿ ਕਲਮ ਨ ਲਿਖਣਹਾਰ। ਮੰਨੇ ਕਹਿਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮਨ ਸੂਰਤਿ ਹੋਵੈ ਮਨ ਬੁੱਧ। ਮੰਨੇ ਸਗਲ ਭਵਨ ਕੀ ਸੁਧ। ਮਨ ਮੋਹਿ ਚੋਟਾ ਨ ਖਾਇ। ਮੰਨੇ ਜਮ ਕੇ ਸਾਥ ਨ ਜਾਇ। ਐਸਾ ਨਾਮ ਨਿਰੰਜਨ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੇ ਮਾਰਗ ਠਾਕ ਨ ਪਾਇ। ਮੰਨੇ ਪਾਸੋਂ ਪ੍ਰਗਟ ਜਾਇ। ਮੰਨੇ ਮਗਿ ਨ ਚਲੈ ਪੰਥ। ਮੰਨੇ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੇ ਪਾਵੈ ਮੋਖ ਦੁਆਰ। ਮੰਨੇ ਪਰਵਾਰ ਸਾਧਾਰ। ਮੰਨੇ ਤਰੇ ਤਾਰੇ ਗੁਰ ਸਿੱਖ। ਮੰਨੇ ਨਾਨਕ ਭਵੇ ਨ ਭਿਖ। ਐਸਾ ਨਾਮ ਨਿਰੰਜਨ ਹੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਪੰਚ ਪਰਵਾਣ ਪੰਚ ਪਰਧਾਨ। ਪੰਚੇ ਪਾਵੈ ਦਰਗਹਿ ਮਾਨ। ਪੰਚੇ ਸੋਈ ਦਰ ਰਾਜਾਨ। ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ। ਕਰਤੇ ਕੇ ਕਰਣੇ ਨਹੀਂ ਸਮਾਲ। ਧੌਲ ਧਰਮ ਦਇਆ ਕਾ ਪੂਤ। ਸੰਤੋਖ ਥਾਪ ਰਖਿਆ ਜਿਨਿ ਸੂਤ। ਜੇ ਕੋ ਬੁਝੈ ਹੋਇ ਸਚਿਆਰ। ਧਵਲੇ ਉਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ। ਤਿਸ ਤੇ ਭਾਰ ਤਲੇ ਕਵਣ ਜੋਰ। ਜੀਅ ਜਾਤਿ ਰੰਗਾ ਕੇ ਨਾਉ। ਸਭਨਾ ਲਿਖਿਆ ਬੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ। ਲੇਖਾ ਲਿਖਿਆ ਕੇਤਾ ਹੋਇ। ਕੇਤੇ ਦਾਨ ਸੁਆਲੇ ਰੂਪ। ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਵਸਾਹੁ ਏਕੋ ਵਾਰ। ਤਿਸ ਤੇ ਹੋਇ ਲਖ ਦਰਿਆਉ। ਕੁਦਰਤਿ ਕਵਣ ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਜਪ ਅਸੰਖ ਭਉ। ਅਸੰਖ ਪੂਜਾ ਅਸੰਖ ਤਪ ਤਉ। ਅਸੰਖ ਗ੍ਰੰਥ ਮੁਖ ਵੇਦ ਪਾਠ। ਅਸੰਖ ਜੋਗ ਮਨਿ ਰਹਿਆ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੁਰ ਮਹ ਪਕਸਾਰ। ਅਸੰਖ ਮੋ ਲਿਵ ਲਾਇ ਤਾਰ। ਕੁਦਰਤਿ ਕਵਣ ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਮੂਰਖ ਅੰਧ ਘੋਰ। ਅਸੰਖ ਚੋਰ ਹਰਾਮਖੋਰ। ਅਸੰਖ ਅਮਰ ਕਰ ਜਾਹਿ ਜੋਰ। ਅਸੰਖ ਗਲਵਢ ਹੱਤਿਆ ਕਮਾਈ। ਅਸੰਖ ਹੀ ਪਾਪ ਪਾਪ ਕਰ ਜਾਹਿ। ਅਸੰਖ ਕੂੜਿਆਰ ਕੂੜੇ ਫਿਰਾਈ। ਅਸੰਖ ਮਲੇਛ ਮਲ ਭਖ ਖਾਈ। ਅਸੰਖ ਨਿੰਦਕ ਸਿਰ ਕਰੇ ਭਾਰ। ਅਸੰਖ ਨਿੰਦਕ ਸਿਰ ਨੀਚ ਕਹੇ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਅਸੰਖ ਨਿੰਦਕ ਸਿਰ ਕਰੇ ਭਾਰ। ਅਸੰਖ ਨਾਨਕ ਨੀਚ ਕਹੈ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਨਾਵ ਅਸੰਖ ਧਾਮ। ਅਗੰਮ ਅਗੰਮ ਅਸੰਖ ਲੋਅ। ਅਸੰਖ ਕਹੈ ਸਿਰ ਭਾਰੁ। ਅਖਰੀ ਨਾਵ ਅਖਰੀ ਸਾਲਾਹ। ਅਖਰੀ ਗਿਆਨ ਗੀਤ ਗੁਣ ਗਾਹ। ਅਖਰੀ ਲਿਖਣ ਬੋਲਣ ਬਾਣ। ਅਖਰਾ ਸਿਰ ਸੰਜੋਗ ਵਖਾਣ। ਜਿਨਿ ਇਹ ਲਿਖੇ ਤਿਸ ਸਿਰ ਨਾਇ। ਜਿਵ ਫੁਰਮਾਇ ਤਿਵ ਤਿਵ ਪਾਇ। ਜੇਤਾ ਕੀਤਾ ਤੇਤਾ ਨਾਉ। ਵਿਣੁ ਨਾਵੈ ਕੋ ਨਾਹੀ ਕੋ ਥਾਉ। ਕੁਦਰਤਿ ਕਵਣ ਕਹਾ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ। ਪਰੀ ਹਥ ਪੈਰ ਤਨ ਦੇਹ। ਪਾਣੀ ਧੋਤੇ ਉਤਰਸ ਖੇਹ। ਮੂਤ ਪਲੀਤੀ ਕਪੜਾ। ਦਿ ਸਾਬਣ ਲੀਏ ਧੋਇ। ਪਰੀ ਮਤਿ ਪਾਪਾ ਕੇ ਸੰਗ। ਧੋਪੀ ਨਾਵੇ ਕੇ ਰੰਗ। ਪੁੰਨ ਪਾਪੀ ਆਖੈ ਨਾਹਿ। ਕਰ ਕਰਨਾ ਲਿਖ ਲੈ ਜਾਹਿ। ਆਪੇ ਬੀਜੇ ਆਪੇ ਹੀ ਖਾਹਿ। ਨਾਨਕ ਹੁਕਮੀ ਆਵੈ ਜਾਹਿ। ਤੀਰਥ ਤਪ ਦਇਆ ਦਤ ਜਾਨ। ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨਿ ਕੀਤਾ ਭਾਉ। ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮਹਿ ਨਾਹੀ ਕੋਇ। ਵਿਣੁ ਗੁਣ ਕੀਤੇ ਭਗਤਿ ਨ ਹੋਇ। ਸੁਆਸ ਸਾਥ ਬਾਣੀ ਬਰਮਾਉ। ਸਤਿ ਸੁਹਾਣ ਸਦਾ ਮਨਿ ਚਾਉ। ਕਵਣ ਸੁ ਵੇਲਾ ਵਖਤ ਕਵਣ। ਕਵਣ ਥਿਤਿ ਕਵਣ ਵਾਰ। ਕਵਣ ਸਿ ਰੁਤਿ ਮਾਹ ਕਵਣ ਜਿਤੁ ਹੋਆ ਆਕਾਰ। ਵੇਲ ਨ ਪਾਈਐ ਪੰਡਿਤ ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਈਐ ਕਾਦੀਆ ਜੇ ਲਿਖਣ ਲੇਖ ਕੁਰਾਨ। ਥਿਤੀ ਵਾਰ ਨ ਜੋਗੀ ਜਾਣੈ ਰੁੱਤ ਮਾਹ ਨ ਕੋਇ। ਜਾ ਕਰਤਾ ਕੋ ਸਿਰਠੀ ਕੋ ਸਾਜੇ। ਆਪੇ ਜਾਣੈ ਸੋਇ। ਕਿਵ ਕਰ ਆਖਾ ਕਿਵ ਸਾਲਾਹੀ। ਕਿਵ ਵਰਨੀ ਕਿਵ ਜਾਣਾ। ਨਾਨਕ ਸਭ ਗੁਣ ਆਖਣ ਸਭ ਕੋ ਆਖੀਐ। ਇਕ ਤੂੰ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕੇ ਹੋਇ। ਨਾਨਕ ਜੇ ਕੋ ਆਪੇ ਜਾਣੈ ਅੱਗੇ ਕਹੈ ਨ ਸੋਇ। ਪਾਤਾਲਾ ਪਾਤਾਲਾ ਅਗਾਸਾ ਅਗਾਸਾ। ਓੜਕ ਓੜਕ ਪਉਆਲ ਤਕੇ। ਵੇਦ ਕਹਿਨ ਵੈਦ ਸਹਸ ਅਠਾਰਹ ਕਹਿਨ ਕਤੇਬਾ। ਅਸਲੂ ਹੋਇ ਇਕ ਧਾਤ। ਲੇਖ ਹੋਇ ਤਾ ਲਿਖੀਐ ਲੇਖ ਹੋਇ ਵਿਣਾਸ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਾਲਾਹੀ ਸਾਲਾਹ ਏਤੀ ਸੁਰਤਿ ਨ ਪਾਈਆ। ਨਦੀਆ ਤੇ ਵਾਹ। ਪਵੈ ਸਮੁੰਦ ਨ ਜਾਣੀਐ ਸਮੁੰਦ ਸਾਹ ਸੁਲਤਾਨ। ਗਿਰੈ ਸੇਤੀ ਮੈਲ ਤਨ। ਕੀੜੀ ਤੁਲ ਨ ਹੋਵਨ। ਜੇ ਤਿਸ ਮਨਿ ਨ ਵਿਸਰੀਐ। ਅੰਤਿ ਨ ਸਿਫਤਿ ਕਹਿਣ ਨ ਅੰਤਿ। ਅੰਤਿ ਨ ਕਰਨ ਦੇਣ ਨ ਅੰਤਿ। ਅੰਤਿ ਨ ਵੇਖਣ ਸੁਣਨ ਨ ਅੰਤਿ। ਅੰਤਿ ਨ ਜਾਪੈ ਕੀਆ ਮਨਿ ਮੰਤ। ਅੰਤਿ ਨ ਜਾਪੈ ਕੀਤਾ ਆਕਾਰ। ਅੰਤਿ ਨ ਜਾਪੈ ਪਾਰਾਵਾਰ। ਅੰਤਿ ਕਾਣ ਕੇਤੇ ਬਿਲਲਾਇ। ਤਾ ਕੇ ਅੰਤਿ ਨ ਪਾਏ ਜਾਇ। ਇਹ ਅੰਤਿ ਨ ਜਾਣੈ ਕੋਇ। ਬਹੁਤਾ ਕਹੀਏ ਬਹੁਤਾ ਹੋਇ। ਵੱਡਾ ਸਾਹਿਬ ਉੱਚੇ ਥਾਇ। ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੇ ਕੋਇ। ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ। ਨਾਨਕ ਨਦਰੀ ਕਰਮੀ ਦਾਤ। ਕਰਮ ਲਿਖਿਆ ਨ ਜਾਈ। ਵੱਡਾ ਦਾਤਾ ਤਿਲ ਨ ਤਮਾਇ। ਕੇਤੇ ਮੰਗੈ ਜੋਧ ਉਪਾਰ। ਕੇਤੇ ਗਨਿ ਨਹੀਂ ਵਿਚਾਰ। ਕੇਤੇ ਖਪੈ ਤੂਟੈ ਵੈਕਾਰ। ਕੇਤੇ ਲੈ ਲੈ ਮੁਕਰ ਪਾਏ। ਕੇਤੀ ਮੂਰਖਾਈ ਖਾਏ।
ਕੇਤੇ ਦੁਖ ਭੂਖ ਸਦ ਮਾਰੇ। ਬਿਧਾਤਾ ਤੇਰੇ ਦਾਤਾਰ। ਬੰਦ ਖਲਾਸੀ ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨ ਸਕੈ ਕੋਇ। ਜੇ ਕੋ ਖਾਕ ਆਖਣ ਪਾਏ ਉਹ ਜਾਣੈ, ਜੇਤੀਆ ਮੋਹਿ ਖਾਇ। ਆਪੇ ਜਾਣੈ ਆਪੇ ਦੇਈ, ਆਖੈ ਅਸੀਸ ਭੀ ਕੇਈ ਕੇਈ। ਜਿਸਨੋ ਬਖਸ਼ੇ ਸਿਫਤਿ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਲੈ ਜਾਇ, ਅਮੁੱਲਾ ਪਾਈ ਅਮੁੱਲ ਸਮਾਇ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲ ਆਖਿਆ ਨ ਜਾਇ ਆਖ ਆਖ ਰਹੇ ਲਿਵ ਲਾਇ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੇ ਵਖਾਣ। ਆਖੈ ਬਰਮਾ ਆਖੈ ਇੰਦ, ਆਖੈ ਗੋਪੀ ਤੇ ਗੋਵਿੰਦ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੇਤੇ ਬੁੱਧ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੈ ਆਖਣ ਪਾਇ, ਕੇਤੇ ਕਹਿ ਕਹਿ ਉਠ ਉਠ ਜਾਇ। ਏਤੇ ਕੇਤੇ ਹੋਰ ਕਹੇ, ਤਾ ਆਖ ਨ ਸਕੈ ਕੇਇ। ਜੇਵਡ ਭਾਵੈ ਤੇਵਡ ਹੋਇ, ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੇ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਸੋ ਦਰ ਕੇਹਾ ਸੋ ਘਰ ਕੇਹਾ, ਜਿਤੁ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ ਤੇਰੇ ਅੰਕਾ ਕੇਤੇ ਗਾਵਣਹਾਰੇ। ਕੇਤੇ ਰਾਗ ਪਰੀ ਸਿਉ ਕਹਿਨ ਕੇਤੇ ਗਾਵਣਹਾਰੇ। ਗਾਵੀਐ ਤੁਧਨੋ ਪਉਣ ਪਾਣੀ ਬੈਸੰਤਰ ਗਾਵੀਐ ਰਾਜਾ ਧਰਮ ਦੁਆਰੇ। ਗਾਵੀਐ ਚਿਤਿ ਗੁਪਤ ਲਿਖ ਜਾਣੀਐ ਲਿਖ ਲਿਖ ਧਰਮ ਵਿਚਾਰੇ। ਗਾਵੀਐ ਈਸ਼ਰ ਬਰਮਾ ਦੇਵੀ ਸੋਹਿਨ ਸਦਾ ਸਵਾਰੇ। ਗਾਵੀਐ ਇੰਦ ਇੰਦਾਸਣ ਬੈਠੇ ਦੇਵਤਿਆਂ ਦਰ ਨਾਲੇ। ਗਾਵੀਐ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ ਗਾਵੀਐ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀ ਜੁਗ ਜੁਗ ਵੇਦਾਂ ਨਾਲੇ। ਗਾਵੀਐ ਮਨ ਮੋਹਨ ਮੋਹਣੀਆਂ ਮਨ ਮੋਹਨ ਸੁਰਗ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ ਅੜਸਠ ਤੀਰਥ ਨਾਲੇ। ਗਾਵੀਐ ਜੋਧ ਮਹਾਬਲ ਸੂਰਾ ਗਾਵੀਐ ਖਾਣੀ ਚਾਰੇ। ਗਾਵੀਐ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧੁ ਭਾਵੈ ਰਤੇ ਤੇਰੇ ਭਗਤ ਸਾਰੇ। ਹੋਰ ਕੇਤੇ ਗਾਵਨ ਸੇ ਮੈਂ ਚਿਤਿ ਨ ਆਵੇ, ਨਾਨਕ ਕੀਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਈ ਨ ਜਾਸੀ ਰਚਨਾ ਜਿਨਿ ਰਚਾਈ। ਰਚਨਾ ਜਿਨਿ ਰਚਾਈ ਰੰਗ ਰੰਗ ਭਾਂਤੀ ਕਰ ਕਰ ਜਿਨਸੀ ਮਾਇਆ ਜਿਨਿ ਉਪਾਈ। ਕਰ ਕਰ ਵੇਖੈ ਕੀਤਾ ਆਪਣਾ ਤਿਸ ਦੀ ਵਡਿਆਈ। ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾਹਿਬਾਂ ਪਾਤਸ਼ਾਹ ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮ ਪਦ ਝੋਲੀ ਧਿਆਨ ਕੀ ਕਰੀਐ ਵਿਭੂਤ। ਕੇਤਾ ਕਾਲ ਖੁਆਰੀ ਕਾਇਆ ਜੁਗਤਿ ਡੰਡਾ ਪਰਤੀ ਜਾਈ। ਪੰਥੀ ਸਗਲ ਜਮਾਤੀ ਮਨ ਜੀਤੇ ਜਗਦੀਸ਼। ਆਦੇਸ ਆਦੇਸੀ ਆਦੇਸ ਆਦਿ ਅਨੀਲ ਅਨਾਦਿ ਅਨਾਹਦ ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰ। ਘਟ ਘਟ ਵਾਜੈ ਨਾਦ ਅਨਾਹਦ ਨਾਦ ਆਪ ਨਾਥ ਨਾਥੀ ਸਭ ਜਾ ਕੇ। ਰਿੱਧ ਸਿੱਧ ਅਵਰਾ ਸਾਰ। ਸੰਜੋਗ ਵਿਜੋਗ ਦੁਇ ਕਰ ਚਲਿਆ ਵੀ। ਲੇਖੇ ਆਵੇ ਭਾਗ ਲੇਖੇ ਆਵੈ ਭਾਗ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਥ ਜੁਗੁ ਜੁਗੁ ਏਕੋ ਵੇਸ। ਏਕ ਮਾਈ ਏਕਾ ਮਾਈ ਜੁਗਤਿ ਵਿਆਈ ਤਿੰਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੁਕਮੁ ਫਰਮਾਨ। ਉਹ ਵੇਖੈ ਨਾ ਨਦਰ ਨ ਬਹੁਤਾ ਏ ਵਿਡਾਣ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਆਸਣ ਲੋਇ ਲੋਇ ਭੰਡਾਰ। ਜੋ ਕਿਛ ਪਾਇ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਜੁਗੁ ਜੁਗੁ ਏਕੋ ਵੇਸ। ਇਕ ਦੁਇ ਜੁਗੁ ਲੱਖ ਹੋਵੈ ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ। ਏਤ ਰਾਹਿ ਪਤਿ ਪਵੜੀਐ ਚੜ੍ਹਿਓ ਹੋਇ ਅਗੇਸ। ਸੁਣੈ ਗੱਲ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ। ਆਖਣ ਜੋ ਚੁਪਿ ਨ ਜਾਉ। ਜੋ ਨ ਮੰਗਣ ਦੇ ਨ ਜਾਉ। ਜੋ ਨ ਜੀਵਨ ਮਰਨ ਨ ਜਾਉ। ਜੋ ਨ ਰਾਜ ਮਾਲ ਮਨ ਸੋਰ। ਜੋ ਨ ਜੁਗਤਿ ਸੁਰਤੀ ਗਿਆਨ ਵਿਚਾਰ। ਜੋ ਨ ਜੁਗਤਿ ਛੁਟੈ ਸੰਸਾਰ। ਜਿਤੁ ਹਥ ਜੋਰ ਕਰ ਵੇਖੈ ਸੋਈ। ਨਾਨਕ ਉਤਮ ਨੀਚ ਨ ਕੋਇ। ਰਾਤੀ ਰੁਤੀ ਤਿਥੀ ਵਾਰ। ਪਵਨ ਪਾਣੀ ਅਗਨਿ ਪਾਤਾਲ। ਤਿਸ ਵਿਚ ਧਰਤੀ ਥਾਪ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਤਿਸ ਵਿੱਚ ਜੀਅ ਜੁਗਤਿ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ।